ਹਾਂਜੀ, ਤੁਸੀਂ ਅੱਜ ਵਾਤਾਵਰਨ ਨੂੰ ਲੈ ਕੇ ਕਿੰਨੇ ਕੁ ਚਿੰਤਤ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੁਦਰਤ ਦਾ ਵਾਤਾਵਰਨ ਵੀ, ਕੁਦਰਤ ਨੇ ਸਾਨੂੰ ਬਹੁਤ ਜੜੀਆਂ ਬੂਟੀਆਂ ਵੀ ਦਿੱਤੀਆਂ, ਹਰ ਤਰ੍ਹਾਂ ਪਵਨ ਗੁਰੂ ਪਾਣੀ, ਪਾਣੀ ਪਿਤਾ, ਸਭ ਕੁਝ ਦਿੱਤਾ ਸਾਨੂੰ। ਪਵਨ ਪਾਣੀ ਵੀ ਦਿੱਤਾ ਹੈ, ਅੰਨ ਵੀ ਦਿੱਤਾ, ਸਭ ਕੁਝ ਦਿੱਤਾ ਹੈ, ਪਰ ਇਹਨੂੰ ਪੋਲਿਊਟਡ ਕਰਨ 'ਚ ਕੋਈ ਕਸਰ ਨਹੀਂ ਅਸੀਂ ਛੱਡਦੇ। ਇਹ ਅਸੀਂ ਲੋਕ ਹੈ ਜਿਨ੍ਹਾਂ ਨੇ ਵਾਤਾਵਰਨ ਵੀ ਖਰਾਬ ਕਰਤਾ ਕੁਦਰਤ ਦਾ ਦਿੱਤਾ ਹੋਇਆ, ਔਰ ਵਾਤਾਵਰਨ ਪੋਲੀਟੀਕਲ ਵੀ ਖਤਮ ਹੋ ਗਿਆ। ਯਾਨੀ ਜੇ ਤੁਸੀਂ ਕਹੋ ਧਰਮ ਦਾ ਵਾਤਾਵਰਨ, ਸਮਾਜਿਕ ਤੌਰ ਤੇ ਕਿਹੜੀ ਕਿਹੜੀ ਗੱਲ ਕਰਾਂ ਮੈਂ, ਰੱਬੇ ਰਾਖਾ ਹੋਇਆ ਜੇ ਮੈਂ ਇਹ ਕਹਾਂ। ਇਸ ਲਈ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ, ਮੈਂ ਤੁਹਾਨੂੰ ਸ਼ੁਭ ਕਾਮਨਾ ਵੀ ਦਿੰਦਾ। ਔਰ ਅੱਜ ਦਾ ਦਿਨ ਹੈ ਜਿਹੜਾ ਤੁਸੀਂ ਤੁਹਾਡਾ ਹਰ ਮੈਦਾਨ ਫਤਿਹ ਸੇਵਾ ਦਲ ਤੁਸੀਂ ਬਣਾਈ ਹੋਈ ਹੈ, ਅੱਜ ਦਾ ਸ਼ੁਭ ਦਿਨ ਵੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ, ਉਹਦੀ ਤੁਹਾਨੂੰ ਮੈਂ ਵਧਾਈ ਦਿੰਦਾ ਤੇ ਸੁਣਨ ਵਾਲਿਆਂ ਨੂੰ ਵੀ ਦਿੰਦਾ ਤੇ ਲੋਕਾਂ ਨੂੰ, ਪਬਲਿਕ ਨੂੰ, ਆਮ ਜਨਤਾ ਨੂੰ। ਸਾਨੂੰ ਦੇਖੋ, ਕੁਰਾਨ ਸ਼ਰੀਫ ਹੈ, ਭਗਵਤ ਗੀਤਾ ਹੈ, ਕੁਰਾਨ ਹੈ, ਇਹ ਜਿਹੜੇ ਸਾਡੇ ਗ੍ਰੰਥ ਨੇ ਹੈ, ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਵਾਲਮੀਕ ਸਵਾਮੀ ਦੀ ਬਾਣੀ ਹੈ, ਇਹ ਰਵਿਦਾਸ ਮਹਾਰਾਜ ਜੀ, ਕਬੀਰ ਸਾਹਿਬ ਹੈ, ਸਾਰੇ ਭਗਤ ਹੈ ਉਹਦੇ ਗੁਰੂ ਗ੍ਰੰਥ ਸਾਹਿਬ ਤੇ ਬੈਠੇ, ਭਗਤ ਵੀ ਬੈਠੇ। ਇਸ ਲਈ ਵਾਤਾਵਰਨ ਜਿਹੜਾ ਹੈ ਉਹਦੇ ਨਾਲ ਬਿਮਾਰੀਆਂ ਵੀ ਹੋ ਰਹੀ ਹੈ। ਵਾਤਾਵਰਨ ਨੂੰ ਖਰਾਬ ਕਰਨ ਚ ਅਸੀਂ ਕੋਈ ਚੀਜ਼, ਅੱਜ ਕੱਲ੍ਹ ਕੋਈ ਚੀਜ਼ ਮਿਲਾਵਟ ਤੋਂ ਬਿਨਾਂ ਨਹੀਂ ਮਿਲਦੀ। ਆਪਾਂ ਖੰਨੇ 'ਚ ਦੇਖਦੇ ਹਾਂ ਕਿ ਦੁੱਧ ਪੀਂਦੇ ਹਾਂ ਅਸੀਂ, ਦੁੱਧ ਵੀ ਮਿਲਾਵਟ ਵਾਲਾ। ਓਨੇ ਪੰਜਾਬ 'ਚ ਡੰਗਰ ਨਹੀਂ ਹੈ ਜਿੰਨਾ ਦੁੱਧ ਕੰਜ਼ਿਊਮ ਹੁੰਦਾ ਹੈ। ਇਹ ਸਾਰਾ ਫਿਰ ਨਕਲੀਓ ਵੜ ਕੇ ਆਉਂਦਾ ਹੈ ਜੀ। ਆਟੇ 'ਚ ਵੀ ਕਹਿੰਦੇ ਨੇ ਵੀ ਚੌਲ ਪੀਹ ਕੇ ਪਾ ਦਿੰਦੇ ਨੇ, ਉਹ ਕਿਹੜੀ ਕਿਹੜੀ ਮਸਾਲੇ ਵੀ ਸਾਰੇ ਕਿਸ ਤਰ੍ਹਾਂ ਦੇ ਆਉਂਦੇ ਨੇ। ਇਸ ਕਰਕੇ ਰੱਬੇ ਰਾਖਾ, ਜ਼ਮੀਨ ਮਰ ਚੁੱਕੀ ਹੈ। ਆਮ ਤੌਰ ਤੇ ਸਰਕਾਰਾਂ ਦੀ ਵੀ, ਸਰਕਾਰ ਤਾਂ ਜ਼ਿੰਮੇਵਾਰ ਹੈਗੀ ਹੈ, ਸਮਾਜ ਵੀ ਜ਼ਿੰਮੇਵਾਰ ਹੈ। ਇਸ ਲਈ ਤੁਸੀਂ ਸਮਾਜੀ ਸੇਵਾ ਕਰਦੇ ਹੋ ਔਰ ਠੀਕ ਹੈ, ਦਰਖਤ ਲੱਗੇ ਜਾਂ ਲਾ ਰਹੇ ਹੋ।
ਜਿਹੜੇ ਲੋਕ ਦਰਖਤ
ਮੈਂ ਦੇਖ ਰਿਹਾ ਪਿਛਲੇ ਸਾਲਾਂ ਤੋਂ ਦਰਖਤ ਸਰਕਾਰਾਂ ਵੀ ਲਗਾਉਂਦੀਆਂ, ਸੋਸ਼ਲ ਸੰਸਥਾਵਾਂ ਵੀ ਲਗਾਉਂਦੀਆਂ, ਪਰ ਉਹਨਾਂ ਦੀ ਸੰਭਾਲ ਨਹੀਂ ਹੈ। ਅਸੀਂ ਦੇਖਦੇ ਹਾਂ ਸਾਲ ਸਾਲ ਤੇ ਸਿਆਸੀ ਲੋਕ, ਅਫਸਰ ਲੋਕ, ਇੱਕ ਗਵਰਨਮੈਂਟ ਵੱਲੋਂ ਆਉਂਦਾ ਕਿ ਭਾਈ ਦਰਖਤ ਲਾਉਣੇ ਆ, ਉਹ ਆਪਣਾ ਟੀਵੀ ਤੇ ਫੋਟੋਆਂ ਖਿਚਾਈਆਂ ਹੈ ਜੀ, ਦਿਖਾਤਾ, ਪਾਣੀ ਪਾਉਂਦੇ ਨੇ, ਮੁੜ ਕੇ ਕੋਈ ਸਾਂਭਦਾ। ਦਰਖਤ ਲੱਗਦੇ ਬਹੁਤ ਹੈ, ਕਿਤਾਬਾਂ 'ਚ ਬੜੇ ਲੱਗਦੇ ਨੇ ਸਰਕਾਰੀ, ਪਰ ਲੱਗਦੇ ਨਹੀਂ ਹੈ। ਉਹ ਹੜੱਪ ਕਰ ਜਾਂਦੇ ਨੇ, ਖਾ ਵੀ ਜਾਂਦੇ ਨੇ ਪਿੱਛੇ। ਇਸ ਕਰਕੇ ਤੁਸੀਂ ਜਿਹੜੀ ਤੁਹਾਡੀ ਹਰ ਮੈਦਾਨ ਫਤਿਹ, ਤੁਹਾਨੂੰ ਪ੍ਰਮਾਤਮਾ ਵਾਹਿਗੁਰੂ ਫਤਿਹ ਬਖਸ਼ੇ। ਤੁਸੀਂ ਆਪ ਦੱਸਿਆ ਵੀ ਇੱਕ ਛੋਟੇ ਜਿਹੇ ਪੌਦੇ ਤੋਂ ਹੁਣ ਦਰਖਤ ਬਣ ਚੁੱਕਿਆ, ਪਰ ਇਸ ਦਰਖਤ ਨੇ ਛਾਂ ਵੀ ਦੇਣੀ ਆ। ਇਹ ਦਰਖਤ ਸੁੱਕ ਨਾ ਜਾਵੇ, ਮੈਂ ਤਾਂ ਇਹੀ ਅਪੀਲ ਕਰੂੰਗਾ, ਇਹ ਵਧਦਾ ਫੁੱਲਦਾ ਰਹੇ। ਅੱਜ ਦੇ ਦਿਨ ਤੇ, ਸ਼ੁਭ ਦਿਨ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉੱਤੇ ਤੁਹਾਨੂੰ ਮੁਬਾਰਕਬਾਦ। ਗੁਰੂ ਮਹਾਰਾਜ ਤੁਹਾਨੂੰ ਤਾਕਤ ਬਖਸ਼ੇ ਔਰ ਤੁਹਾਡੀ ਸੰਸਥਾ ਵਧਦੀ ਫੁੱਲਦੀ ਰਹੇ। ਔਰ ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਹੈ, ਜਦੋਂ ਯਾਦ ਕਰੋਗੇ ਹਾਜ਼ਰ ਹੋਵਾਂਗੇ।
ਇੱਕ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਸਾਨੂੰ ਕਿ ਅਸੀਂ ਤੁਹਾਨੂੰ ਬੁਲਾਵਾਂਗੇ ਬੂਟੇ ਲਵਾਉਣ ਲਈ, ਕਿਉਂਕਿ ਸਾਡਾ ਵੀ ਇਹ ਮਿਸ਼ਨ ਹੈ ਵੀ ਸਾਨੂੰ ਸਿਰਫ ਜਗ੍ਹਾ ਚਾਹੀਦੀ ਹੈ, ਬੂਟਾ ਲੈ ਕੇ ਆਉਣਾ।
ਮੈਂ ਤੁਹਾਨੂੰ ਆਪ ਬੁਲਾਊਂਗਾ। ਹਾਂਜੀ। ਆਪਾਂ ਬੈਠ ਕੇ ਚਾਹ ਪਾਣੀ ਵੀ ਪੀਵਾਂਗੇ, ਤੁਹਾਡੀ ਸੇਵਾ ਵੀ ਕਰਾਂਗੇ, ਤੁਹਾਡੇ ਨਾਲ ਸਹਿਯੋਗ ਵੀ ਕਰੂੰਗਾ।
ਠੀਕ ਹੈ।
ਇਸ ਲਈ ਤੁਹਾਨੂੰ ਬਹੁਤ ਸ਼ੁਭਕਾਮਨਾ ਹੈ। ਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਰੱਖੇ, ਤੰਦਰੁਸਤ ਰੱਖੇ ਪਹਿਲਾਂ ਤਾਂ, ਕਿਉਂਕਿ ਬਿਮਾਰੀਆਂ ਤਾਂ ਵਾਤਾਵਰਨ ਨਾਲੇ ਪੈਦਾ ਹੁੰਦੀਆਂ।
ਇਹਨਾਂ ਕਰਕੇ ਸਾਰੀਆਂ ਸੰਸਥਾਵਾਂ
ਜੇ ਵਾਤਾਵਰਨ ਖਰਾਬ ਹੋ ਜਾਵੇ ਤਾਂ ਸਭ ਤੋਂ ਖਰਾਬ ਹੈ। ਇਸ ਲਈ ਤਾਂ ਹੁਣ ਵਾਤਾਵਰਨ ਪ੍ਰਮਾਤਮਾ ਨੇ ਤਾਂ ਸਾਨੂੰ ਆਬੋ ਹਵਾ ਵਧੀਆ ਦਿੱਤਾ ਵੀ, ਸਿਸਟਮ ਦਿੱਤਾ ਹੈ, ਪਰ ਅਸੀਂ ਵਿਗਾੜਦੇ ਜਾ ਰਹੇ ਹਾਂ। ਇਸ ਲਈ ਸੁਮੱਤ ਦੇਵੇ ਸਭ ਨੂੰ, ਚਾਹੇ ਉਹ ਸਿਆਸੀ ਨੇ, ਚਾਹੇ ਗੈਰ ਸਿਆਸੀ।